ਹਾਂਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਸਵਾਗਤ ਹੈ ਤੁਹਾਡਾ ਸਾਡੇ ਚੈਨਲ ਸੰਤੋਖ ਸੰਗਾਲਾ ਤੇ। ਤੇ ਅੱਜ ਹੈਗਾ ਜੀ ਸਾਡਾ ਤੀਜਾ ਬਲੌਗ ਤੇ ਅੱਜ ਜਾ ਰਹੇ ਹਾਂਗੇ ਆਪਾਂ ਮੋਟਰ ਤੇ। ਅੱਜ ਤੁਹਾਨੂੰ ਦਿਖਾਉਣੇ ਆ ਸਾਡਾ ਖੇਤ, ਵੀ ਸਾਡਾ ਖੇਤ ਕਿਹੋ ਜਿਹਾ ਗਾ, ਉਹ 'ਤੇ ਕਿਹੜੇ ਕਿਹੜੇ ਬੂਟੇ ਲੱਗੇ ਹੋਏ ਨੇਗੇ, ਕਿਵੇਂ ਉਹਦੇ ਫਸਲ ਲਾਈ ਹੋਈ ਹੈਗੀ, ਉਹ 'ਤੇ ਕਿਹੜੀ ਕਿਹੜੀ ਫਸਲ ਹੋ ਰਹੀ ਹੈ ਇਸ ਟਾਈਮ, ਤੇ ਬਾਕੀ ਹੋਰ ਵੀ ਸਬਜ਼ੀਆਂ ਸੁਬਜ਼ੀਆਂ ਵਗੈਰਾ ਸਾਰਾ ਕੁਝ ਲਾਇਆ ਹੋਇਆ। ਆਪਾਂ ਉੱਥੇ ਜਾ ਕੇ ਤੁਹਾਨੂੰ ਸਾਰਾ ਕੁਝ ਚੈੱਕ ਕਰਾਉਣੇ ਆ ਅੱਜ। ਹਾਂਜੀ ਫਾਦਰ ਸਾਹਿਬ, ਚੱਲੀਏ ਫਿਰ ਖੇਤ?
ਚਲੋ ਜੀ।
ਖੇਤ ਜਾਣ ਤੋਂ ਪਹਿਲਾਂ ਆਪਾਂ ਜਿਹੜਾ ਆਪਣੇ ਘਰੇ ਜਾਨਵਰ ਆ ਇੱਕ ਆਪਣੇ ਦਿਲ ਦਾ ਕਰੀਬ, ਉਹ ਦਿਖਾ ਦਈਏ।
ਹਾਂ, ਉਹ ਆ ਤੀ ਅਮਰੀਕਨ ਬੁਲੀ ਚੋਪ।
ਦੇਖ ਕਿੰਨਾ ਪਿਆਰ ਕਰਦੀ ਆ ਨਾ ਤੇਰਾ।
ਹਾਂ, ਮੇਰਾ ਤਾਂ ਬਾਹਲਾ ਕਰਦੀ ਹੈ, ਬੱਚਾ ਪਾਲਿਆ ਦੀ ਨਿੱਕਾ ਜਿਹਾ ਏਡਾ ਕੁ ਦੀ, ਬਹੁਤ ਔਖੀ ਪਾਲੀ ਆ। ਉਹ ਜੇ ਕੋਈ ਹੋਰ ਆ ਜੇ ਨਾ, ਫਿਰ ਤਾਂ ਇਹਦਾ ਲੌਕ ਲੱਗ ਜਾਂਦਾ, ਹੋਰ ਨੂੰ ਨਹੀਂ ਇਹ ਛੱਡਦੀ ਚੁੱਕਾ। ਇਹਦਾ ਆਪਣੇ ਨਾਲ ਪਿਆਰ ਹੈ, ਇਹਦਾ ਬਚਪਨ ਤੋਂ ਪਾਲੀ ਆ, ਤਾਂ ਕਰਕੇ ਇਹ ਜਿਹੀ ਆ ਇਹ।
ਇਹਦਾ ਨਾਂ ਕੀ ਆ?
ਇਹਦਾ ਨਾਮ ਆ ਚੋਪ।
ਉਹਦਾ ਕੀ ਮਤਲਬ ਆ?
ਚੋਪ ਦਾ ਮਤਲਬ ਆ ਜੇ ਕੋਈ ਉੱਪਰ ਆਊਗਾ, ਉਹਦੇ ਲਾ ਕੇ ਲੌਕ ਬਸ ਉਹ ਚਪੇੜ ਕੇ ਤੋਰੂ।
<laughs> ਸਹੀ ਗੱਲ ਆ।
ਹਾਂ, ਚੋਪੜ ਕੇ ਤੋਰੂ।
ਆਹ ਦੇਖ ਸਕਦੇ ਹੋ ਤੁਸੀਂ ਸਾਡੀ ਕੁੱਤੀ ਚੋਪ। ਕਿਵੇਂ ਆ? ਹੈਲੋ ਕਰਦੇ ਸਾਡੇ ਸਬਸਕ੍ਰਾਈਬਰਸ ਨੂੰ। ਹੈਲੋ। ਚਲੋ ਚੱਲੀਏ ਫਿਰ।
ਚਲੋ ਜੀ।
ਲੋ ਵੀ ਮਿੱਤਰੋ, ਆਪਾਂ ਨਿਕਲ ਗਏ ਘਰੋਂ, ਹੁਣ ਆਪਾਂ ਜਾ ਰਹੇ ਹਾਂਗੇ ਖੇਤ। ਤੁਹਾਨੂੰ ਦਿਖਾਉਣੇ ਆ ਵੀ ਜਿਹੜਾ ਸਾਡਾ ਖੇਤ ਆ ਉਹ ਕਿੱਧਰਲੀ ਸਾਈਡ ਆ ਜਾ ਕੇ। ਆਹ ਟਾਈਮ ਯਾਰ, ਜਿਵੇਂ ਹੁਣ ਆਹ ਮੌਸਮ ਆ ਨਾ, ਆਹ ਮੌਸਮ 'ਚ ਬੁਲਟ ਹੋਵੇ ਥੱਲੇ ਤੇ ਮੱਠਾ ਮੱਠਾ ਚੱਲਦਾ ਹੋਵੇ ਤੇ ਕਿਆ ਹੀ ਸਵਾਦ ਆ ਰਿਹਾ ਨਾ ਇਸ ਟਾਈਮ ਯਾਰੋ, ਤੁਹਾਨੂੰ ਮੈਂ ਕੀ ਦੱਸਾਂ ਮੂੰਹੋਂ ਬੋਲ ਕੇ। ਆਹ ਸੀਗਾ ਜੀ ਨਾਲਾ, ਆਹ ਆ ਗਿਆ ਨਾਲਾ, ਤੇ ਆਹ ਨਾਲੇ ਦੇ ਸਾਈਡ ਤੇ ਜਿਹੜੀ ਉਹ ਮੋਟਰ ਦਿਖ ਰਹੀ ਹੈ ਨਾ ਮੇਰੇ ਵੀਰੋ, ਉਹ ਹੈਗੀ ਆ ਆਪਣੀ ਮੋਟਰ। ਤੇ ਆਹ ਜਿੰਨੀ ਵੀ ਜ਼ਮੀਨ ਹੈ ਇੱਧਰ, ਤੁਹਾਨੂੰ ਉੱਥੇ ਚੱਲ ਕੇ ਦਿਖਾਉਣੇ ਆ ਵੀ ਇਹ ਕਿੱਥੋਂ ਤੋਂ ਕਿੱਥੇ ਤੱਕ ਆਪਣੀ ਆ। ਆਹ ਦੇਖੋ, ਬਾਕੀ ਤੁਸੀਂ ਵਿਊ ਚੈੱਕ ਕਰ ਸਕਦੇ ਹੋ ਉੱਤੇ ਮੌਸਮ ਦਾ ਕਿੰਨਾ ਘੈਂਟ ਹੋਇਆ ਹੋਇਆਗਾ। ਆ ਆ ਗਈ ਆਪਣੀ ਮੋਟਰ ਵਾਲੀ ਪਹੀ।
ਆ ਲਾਇਆ ਆਪਾਂ ਨੇ ਖੀਰਾ।
ਆ ਚੱਕੋ ਮਿੱਤਰੋ, ਆਪਾਂ ਪਹੁੰਚ ਗਏ ਮੋਟਰ ਤੇ।
ਆਹ ਦੇਖੋ। ਲੋ ਵੀ ਮਿੱਤਰੋ, ਚੱਕੋ, ਆਪਾਂ ਆ ਗਏ ਮੋਟਰ ਤੇ। ਤੇ ਆ ਬੈਠੇ ਨੇ ਆਪਣੇ ਫਾਦਰ ਸਾਹਿਬ ਐਨ ਪੂਰੀ ਟੌਰ ਨਾਲ, ਦੇਖੋ ਮੰਜੇ ਤੇ। ਹਾਂਜੀ, ਹੁਣ ਆਪਾਂ ਮੋਟਰ ਤੇ ਤਾਂ ਆ ਗਏ। ਹੁਣ ਆਪਾਂ ਜਿਹੜੇ ਜਿਹੜੇ ਆਪਣੀ ਮੋਟਰ ਤੇ ਦਰਖਤ ਲਾਏ ਹੋਏ ਨੇਗੇ ਸ਼ੁਰੂ ਤੋਂ ਲੈ ਕੇ ਹੁਣ ਤੱਕ, ਇਹਨਾਂ ਸਾਰਿਆਂ ਦਾ ਇਤਿਹਾਸ ਦੱਸੋ ਵੀ ਕਦੋਂ ਲਾਏ ਨੇ, ਕਿਵੇਂ ਲਾਏ ਨੇਗੇ।
ਦੱਸ ਦਿੰਨੇ ਆ।
ਆਹ ਦੇਖੋ ਵੀ ਮਿੱਤਰੋ, ਆਹ ਕਿੱਡਾ ਸ਼ਾਨਦਾਰ ਤੇ ਕਿੱਡਾ ਵੱਡਾ ਤੇ ਕਿੰਨਾ ਹਰਾ ਭਰਾ ਦਰਖਤ ਹੈਗਾ। ਤੇ ਹੁਣ ਆਹ ਦਰਖਤ ਬਾਰੇ ਆਪਾਂ ਜਾਣਦੇ ਆ ਆਪਣੇ ਫਾਦਰ ਸਾਹਿਬ ਤੋਂ ਵੀ ਕਦੋਂ ਲਾਇਆ ਸੀਗਾ, ਕਿਵੇਂ ਲਾਇਆ ਸੀ, ਕਿਹਨੇ ਲਾਇਆ ਸੀ ਤੇ ਕਿੰਨੇ ਟਾਈਮ ਦਾ ਤੇ ਕਿਹੜਾ ਦਰਖਤ ਆ ਇਹ, ਦੱਸੋ ਜੀ।
ਇਹ ਹੈਗੀ ਆ ਬਰਮਾ ਡੇਕ, ਬਰਮਾ ਡੇਕ ਆ। ਇਹਨੂੰ ਹੋ ਗਏ 10-12 ਸਾਲ ਹੋ ਗਏ ਲਾਈ ਨੂੰ। ਮੈਂ ਹੀ ਲਾਈ ਤੀ, ਮੈਂ ਲਾਈ ਤੀ ਉਰੇ।
10-12 ਸਾਲ ਹੋ ਗਏ ਹੈ?
ਹਾਂ, 10-12 ਸਾਲ ਹੋ ਗਏ ਇਹਨੂੰ।
ਤਾਂ ਤੁਸੀਂ ਦੇਖ ਸਕਦੇ ਹੋ ਮਿੱਤਰੋ, ਇਹਨੂੰ ਹੋ ਗਏ 10-12 ਸਾਲ। ਇਹ ਹੈਗੀ ਆ ਕਿ ਬਰਮਾ ਡੇਗ। ਇਦੋਂ ਬਾਅਦ ਹੁਣ ਤੁਹਾਨੂੰ ਲੈ ਕੇ ਚੱਲਦੇ ਆਂਗੇ ਅਗਲੇ ਦਰਖਤ ਤੇ। ਚਲੋ ਵੀ। ਆਹ ਦੇਖ ਸਕਦੇ ਹੋ ਤੁਸੀਂ ਮਿੱਤਰੋ, ਆਹ ਹੈਗਾ ਗਾ ਆਪਣੀ ਮੋਟਰ ਤੇ ਦੂਜਾ ਦਰਖਤ। ਦੇਖੋ ਕਿੱਡਾ ਜ਼ਿਆਦਾ ਵੱਡਾ ਦਰਖਤ ਆ ਇਹ। ਇਹਦੇ ਬਾਰੇ ਆਪਾਂ ਲੈਣੇ ਆਗੇ ਜਾਣਕਾਰੀ। ਹਾਂਜੀ, ਦੱਸੋ ਫਾਦਰ ਸਾਹਿਬ, ਇਹ ਕਿਹੜਾ ਦਰਖਤ ਆ?
ਇਹ ਹੈਗੀ ਆਪਣੀ ਜਾਮਣ।
ਓਕੇ।
ਇਹਨੂੰ ਹੋ ਗਏ 34-35 ਸਾਲ ਹੋ ਗਏ ਲੱਗੀ ਨੂੰ।
ਅੱਛਾ।
ਹਾਂ, ਫਲ ਦਿੰਦੀ ਆ ਬਹੁਤ ਵਧੀਆ। 34-35 ਸਾਲ ਹੋ ਗਏ। ਆਪਾਂ ਹਰੇਕ ਸਾਲ ਦਰਖਤ ਲਾਉਣੇ ਹੀ ਲਾਉਣੇ ਆ ਮੋਟਰ ਤੇ।
ਓਕੇ, ਇਹਨੂੰ ਹੋ ਗਏ 34-35 ਸਾਲ।
ਹਾਂ ਹਾਂ।
ਦੇਖੋ ਦੋਸਤੋ, ਕਿੰਨੀ ਸ਼ਾਨਦਾਰ ਜਾਮਣ ਆ ਇਹ। ਇਹਨੂੰ 34-35 ਸਾਲ ਹੋ ਗਏ ਲੱਗੀ ਨੂੰ। ਤੇ ਯਾਰ ਇਹ ਮੁੱਲ ਵੀ ਮੋੜਦੀ ਹੈਗੀ। ਮੈਂ ਜਦੋਂ ਛੋਟੇ ਤੋਂ ਲੈ ਕੇ ਹੁਣ ਤੱਕ ਐਡਾ ਵੱਡਾ ਹੋ ਗਿਆ, ਅਸੀਂ ਕਦੇ ਬਾਜ਼ਾਰੋਂ ਲੈ ਕੇ ਜਾਮਣ ਨਹੀਂ ਖਾਧੀ ਹੈਗੀ, ਉਰੋਂ ਹੀ ਅਸੀਂ ਲੈ ਕੇ ਜਾਂਦੇ ਹੁੰਦੇ ਜਾਮਣ। ਜੇ ਤੁਸੀਂ ਇਹਦੀ ਜਾਮਣ ਦੇਖੋ ਨਾ, ਇਹਦੀ ਜਾਮਣ ਐਡੀ ਐਡੀ ਹੁੰਦੀ ਹੈਗੀ, ਇੰਨਾ ਜ਼ਿਆਦਾ ਮਿੱਠਾ ਫਲ ਹੁੰਦਾ ਨਾ ਇਹਦਾ। ਜੇ ਇੱਕ ਵਾਰੀ ਤੁਸੀਂ ਖਾ ਲਓਗੇ ਤਾਂ ਤੁਸੀਂ ਕਹੋਗੇ ਅਸੀਂ ਵੀ ਹਰੇਕ ਵਾਰੀ ਆਹੀ ਜਾਮਣ ਦਾ ਫਲ ਖਾਣਾਗਾ। ਤੇ ਹੁਣ ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ ਅਗਲੇ ਬੂਟੇ ਤੇ, ਚਲੋ ਵੀ ਚੱਲੀਏ। ਲੋ ਵੀ ਮਿੱਤਰੋ, ਆਪਾਂ ਆ ਗਏ ਅਗਲੇ ਦਰਖਤ ਤੇ ਜਿਹੜਾ ਆਪਣੀ ਮੋਟਰ ਤੇ ਲੱਗਿਆ ਹੋਇਆਗਾ। ਇਹ ਜਿਹੜਾ ਦਰਖਤ ਆ, ਇਹ ਹੈਗਾਗਾ ਅਮਰੂਦ ਦਾ ਦਰਖਤ। ਤੇ ਬਾਕੀ ਡਿਟੇਲ ਵਿੱਚ ਦੱਸਣਗੇ ਤੁਹਾਨੂੰ ਸਾਡੇ ਫਾਦਰ ਸਾਹਿਬ।
ਇਹ ਜਿਹੜਾ ਅਮਰੂਦ ਆ, ਇਹਦਾ ਫਲ ਇੰਨਾ ਮਿੱਠਾ, ਬਹੁਤ ਵਧੀਆ, ਨਾਲ ਇਹਨੂੰ ਬਿਮਾਰੀ ਬਹੁਤ ਘੱਟ ਪੈਂਦੀ ਆ, ਕਾਣਾ ਨਹੀਂ ਹੁੰਦਾ। ਇਹ ਅਮਰੂਦ ਆਪਾਂ ਨੇ ਲਾਏ ਤੀ ਨਰਸਰੀ ਚੋਂ ਲਿਆ ਕੇ। ਇਹਨੂੰ ਵੀ ਹੋ ਗਏ ਮੇਰੇ ਖਿਆਲ 12-13 ਸਾਲ ਹੋ ਗਏ ਇਹਨੂੰ।
ਅੱਛਾ।
ਹਾਂ, ਆਪਾਂ ਲਾਏ ਨੇ ਨਵੇਂ ਬੂਟੇ ਆਹ ਸਾਲ, ਤੁਹਾਨੂੰ ਦਿਖਾਉਣੇ ਆ, ਆਓ ਚੈੱਕ ਕਰੋ। ਆਹ ਹੈਗੀ ਆ ਜਾਮਣ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਆਪਣਾ ਦੂਸਰਾ ਬੂਟਾ। ਆਹ ਹੈਗਾ ਅੰਬ, ਅਮਰਪਾਲੀ ਅੰਬ ਲਾਇਆ, ਅਮਰਪਾਲੀ ਅੰਬ।
ਤੇ ਆਹ ਹੈਗਾ ਫੁੱਲਾਂ ਵਾਲਾ ਬੂਟਾ ਲਾਇਆ ਵੀ ਇੱਥੇ ਫੁੱਲ ਖੁਸ਼ਬੂ ਰਹੇ, ਠੀਕ ਹੈ। ਤੇ ਉਦੋਂ ਬਾਅਦ ਆਹ ਲਾਇਆ ਆਪਾਂ ਨੇ, ਇਹ ਦੇਖੋ ਚੱਲ ਪਈ। ਇਹ ਲਾਈ ਦੀ ਆਪਾਂ ਨੇ ਟਾਹਲੀ। ਕਿਉਂ ਹੁਣ ਟਾਹਲੀਆਂ ਅਲੋਪ ਹੋ ਗਈਆਂ ਆਪਣੇ ਏਰੀਏ 'ਚ, ਟਾਹਲੀ ਬਹੁਤ ਜ਼ਿਆਦਾ ਘੱਟ ਆ। ਇਹ ਆਪਾਂ ਲਾਈ ਆ ਤਾਂ ਲਿਆ ਕੇ ਨਰਸਰੀ 'ਚੋਂ, ਇਹ ਹੁਣ ਫੁੱਟ ਲਈ। ਇਹ ਰੱਬ ਦੇ ਹੁਕਮ ਨਾਲ ਇਹਨੂੰ ਟਾਈਮ ਲੱਗਦਾ ਜ਼ਿਆਦੇ, ਪਰ ਆਪਣੇ ਜੇ ਚੱਲ ਪਈ, ਚੱਲਦਾ ਪਈ ਤੇ ਬਹੁਤ ਵਧੀਆ ਸੌ ਹੁੰਦੀ ਹੈ ਇਹਦੀ, ਬਹੁਤ ਵਧੀਆ ਡੱਕਾ ਹੁੰਦਾ ਇਹਦਾ ਤੇ ਬਹੁਤ ਹੀ ਵਧੀਆ ਚੀਜ਼ ਆ ਇਹ। ਤੇ ਆਜੋ ਤੁਹਾਨੂੰ ਇੱਕ ਚੀਜ਼ ਹੋਰ ਦਿਖਾਈਏ। ਆਹ ਲਾਇਆ ਆਪਾਂ ਨੇ ਦੇਸੀ ਨਿੰਬੂ, ਇਹਦੀ ਕਲਮ ਤੋਂ ਹੀ ਇਹ ਤਿਆਰ ਹੁੰਦਾ। ਇਹਦੀ ਕਲਮ ਲਾਈ ਆਪਾਂ ਨੇ, ਇਹ ਕਲਮ ਤੋਂ ਫੁੱਟਣ ਲੱਗ ਗਿਆ। ਇਹਦਾ ਨਿੰਬੂ ਜਿਹੜਾ ਲੱਗਦਾ ਦੇਸੀ ਨਿੰਬੂ, ਐਡਾ ਐਡਾ ਨਿੰਬੂ ਲੱਗਦਾ ਇਹਦਾ, ਐਡਾ ਐਡਾ। ਤੁਹਾਨੂੰ ਆਪਣੇ ਘਰੇ ਲੱਗਿਆ ਹੋਇਆ ਤੁਹਾਨੂੰ ਦਿਖਾ ਦਾਂਗੇ, ਐਡਾ ਐਡਾ ਨਿੰਬੂ ਆ। ਚਲੋ ਹੁਣ ਤੁਹਾਨੂੰ ਆਪਾਂ ਦਿਖਾਉਣੇ ਆ ਆਪਣੇ ਫਸਲਬਾੜੀ ਕਿਹੜੀ ਕਿਹੜੀ ਲਾਈ ਹੋਈ ਆ। ਚਲੋ ਆ ਜਾਓ।
ਹੁਣ ਆਪਾਂ ਜਾ ਰਹੇ ਹਾਂਗੇ ਜੀ ਆਪਣੀ ਫਸਲ ਬਾੜੀ ਕਿਹੜੀ ਕਿਹੜੀ ਲਾਈ ਹੋਈ ਆ ਖੇਤ, ਤੁਹਾਨੂੰ ਉਹ ਦਿਖਾਉਣ। ਹਾਂਜੀ,
ਇਹ ਜਿਹੜੀ ਜੀਰੀ ਆ, ਝੋਨਾ ਗਾ, ਇਹ ਹੈਗਾ ਪੂਸਾ ਦਾ 1609 ਹਾਈਬ੍ਰਿਡ। ਇਹਨੂੰ ਬਿਮਾਰੀ ਘੱਟ ਪੈਂਦੀ ਆ। ਆਹ ਦੇਖ ਲਓ, ਇਹਤੇ ਸਪਰੇਅ ਇੱਕ ਕਰੀ ਆ ਹੁਣ, ਲੈ ਇਹਨੂੰ ਕਿਤੇ ਬਿਮਾਰੀ ਨਹੀਂ ਪੈਂਦੀ। ਨਾ ਇਹਨੂੰ ਤੇਲਾ ਪਵੇ ਵਾਲਾ, ਤੇਲਾ ਵੀ ਨਹੀਂ ਪੈਂਦਾ, ਗੋਭ ਗਾ ਕੋਈ ਬਿਮਾਰੀ ਇੰਨੀ ਖਾਸ ਨਹੀਂ ਪੈਂਦੀ, ਜਾਣੀ 100 ਚੋਂ 20-25% ਬਿਮਾਰੀ ਮਸਾਂ ਪੈਂਦੀ ਹੈ ਇਹਨੂੰ। ਇਸ ਕਰਕੇ ਪਰ ਵੀ ਲਾਇਆ ਦੀ ਆਪਣੇ ਬਹੁਤ ਵਧੀਆ ਝਾੜ ਤੀ। ਇਸ ਵਾਰ ਤਾਂ ਆਪਣੇ ਅੱਧੇ ਪਿੰਡ ਤੋਂ ਵੱਧ ਨੇ ਬੀਜ ਲੈ ਲਿਆ ਮੇਥੋਂ, ਲਾ ਲਿਆ ਇਹ। ਇਹਦਾ ਬਹੁਤ ਵਧੀਆ ਬੀਜ ਆ।
ਇਧਰੋਂ ਆਹ ਜਿੰਨੀ ਵੀ ਤੁਸੀਂ ਜ਼ਮੀਨ ਦੇਖ ਸਕਦੇ ਆ, ਇੱਧਰ ਉਹ ਨਾਲੇ ਤੋਂ ਲੈ ਕੇ ਆਹ ਜਿਹੜਾ ਸਾਰਾ ਟੱਕ ਹੈ ਇਧਰੋਂ ਇਹ ਆ ਆਪਣਾ, ਤੇ ਇਧਰਲੀ ਸਾਈਡ ਤੋਂ ਉਹ ਨਾਲੇ ਤੋਂ ਲੈ ਕੇ ਜਿਹੜੀ ਉਹ ਸਾਹਮਣੇ ਮੋਟਰ ਦਿਖ ਰਹੀ ਆ ਉਹ, ਤੇ ਉਧਰੋਂ ਜਿਹੜਾ ਉਹ ਦਰਖਤ ਆ, ਉਹ ਸਾਰੀ ਆਪਣੀ ਜ਼ਮੀਨ ਆ। ਤੇ ਜਿਹੜਾ ਸਾਰਾ ਟੱਕ ਹੈਗਾ ਇਹ ਕਿੰਨਾ ਗਾ, ਇਹ ਤੁਹਾਨੂੰ ਦੱਸਣਗੇ ਆਪਣੇ ਫਾਦਰ ਸਾਹਿਬ। ਆਇਓ ਫਾਦਰ ਸਾਹਿਬ, ਦੱਸੋ ਵੀ ਇਧਰਲੀ ਸਾਈਡ ਕਿੰਨਾ ਟੱਕ ਆ ਤੇ ਇਧਰਲੀ ਸਾਈਡ ਕਿੰਨਾ ਟੱਕ ਆ।
ਇੱਧਰ ਹੈਗੇ ਆਪਣੇ 4 ਕਿੱਲੇ ਤੇ ਇੱਧਰ ਹੈਗੇ 14 ਕਿੱਲੇ, 16 ਕਿੱਲੇ ਨੇ, 16 5 80,
ਟੋਟਲ ਕਿੰਨੇ ਬਣ ਗਏ? ਚਲੋ ਠੀਕ ਆ। ਹੁਣ ਆਪਾਂ ਤੁਹਾਨੂੰ ਚੱਲ ਕੇ ਦਿਖਾਉਣੇ ਆਗੇ ਦੂਜੀ ਮੋਟਰ ਤੇ।
ਦੋ ਤਾਂ ਹੋ ਗਏ, ਤੀਜੀ।
ਹਾਂ, ਅੱਜ ਤੀਜੀ ਮੋਟਰ ਤੇ।
ਦੇਖੋ ਮਿੱਤਰੋ, ਇੱਕ ਤਾਂ ਹੈਗੀ ਹੈਗੀ ਉਹ ਸਾਹਮਣੇ ਔਲੂ ਤੇ ਇੱਕ ਉਹ, ਇਹਨੂੰ ਆਪਾਂ ਕਹਿ ਦਿੰਦੇ ਆਂਗੇ ਔਲੂਆਂ ਨੂੰ ਪੰਜਾਬੀ, ਜਿਵੇਂ ਆਪਣੀ ਪੰਜਾਬੀ ਭਾਸ਼ਾ ਮੋਟਰਾਂ। ਇੱਕ ਆਪਣੀ ਉਹ ਮੋਟਰ ਆ, ਇੱਕ ਉਹ, ਕਿੰਨੀਆਂ ਹੋ ਗਈਆਂ? ਦੋ। ਇੱਕ ਜਿਹੜੀ ਉਹ ਸਾਹਮਣੇ ਦੀਂਦੀ ਹੈਗੀ ਚਿੱਟਾ ਜਿਹਾ ਕੋਠਾ, ਉਹ ਵੀ ਆਪਣੀ ਮੋਟਰ ਆ, ਹੋ ਗਿਆ ਤਿੰਨ। ਇੱਕ ਹੈਗੀ ਆਪਣੀ ਪਿੰਡ, ਹੋ ਗਿਆ ਚਾਰ। ਹੁਣ ਆਪਾਂ ਤੁਹਾਨੂੰ ਚੱਲ ਕੇ ਦਿਖਾਉਣੇ ਆ ਤੀਜੀ ਮੋਟਰ ਤੇ, ਉਦੋਂ ਬਾਅਦ ਜਾਵਾਂਗੇ ਚੌਥੀ ਮੋਟਰ ਤੇ। ਆਹ ਦੇਖੋ ਮਿੱਤਰੋ, ਕਿੰਨਾ ਸ਼ਾਨਦਾਰ ਵਿਊ ਆ ਨਾਲੇ ਦਾ। ਯਾਰ ਇਹੋ ਜਿਹੇ ਥਾਵੇਂ 'ਚ ਟਰੈਵਲ ਕਰਕੇ ਨਾ ਇੰਨਾ ਕੁ ਜ਼ਿਆਦਾ ਦਿਲ ਨੂੰ ਸਕੂਨ ਮਿਲਦਾ ਨਾ ਹਰੇਵਾਈ 'ਚ। ਊਂ ਤਾਂ ਡਾਕਟਰ ਵੀ ਕਹਿੰਦੇ ਨੇ ਵੀ ਅੱਖਾਂ ਦੀ ਰੌਸ਼ਨੀ ਵਾਸਤੇ ਹਰੇਵਾਈ ਵਧੀਆ ਹੈਗੀ, ਪਰ ਯਾਰ ਮੈਨੂੰ ਪਰਸਨਲੀ ਨੇਚਰ ਨਾਲ ਜੁੜ ਕੇ ਰਹਿਣਾ ਬਹੁਤ ਪਸੰਦ ਆ। ਤੇ ਹੁਣ ਆਪਾਂ ਆ ਗਏ ਆਪਣੀ ਤੀਜੀ ਮੋਟਰ ਤੇ, ਯਾਨੀ ਕਿ ਤੀਜੇ ਕੋਠੇ ਤੇ। ਹੁਣ ਤੁਹਾਨੂੰ ਤੀਜੇ ਕੋਠੇ ਤੇ ਚੱਲ ਕੇ ਦਿਖਾਉਣੇ ਆ ਵੀ ਉੱਥੇ ਕਿਵੇਂ ਕੀ ਸਿਸਟਮ ਆ ਸਾਰਾ ਕੁਝ। ਤੇ ਉੱਥੇ ਤੁਹਾਨੂੰ ਮੈਂ ਇੱਕ ਹੋਰ ਇੰਟਰਸਟਿੰਗ ਚੀਜ਼ ਦੱਸਦਾ, ਉੱਥੇ ਮੇਰਾ ਤੇ ਮੇਰੇ ਛੋਟੇ ਭਾਈ ਦਾ ਨਾਂ ਵੀ ਲਿਖਿਆ ਹੋਇਆ ਹੈਗਾ ਉਹ ਮੋਟਰ ਤੇ। ਚਲੋ ਵੀ ਉਹ ਆ ਗਈ ਸਾਹਮਣੇ ਮੋਟਰ, ਹੁਣ ਤੁਹਾਨੂੰ ਉੱਥੇ ਰੋਕ ਕੇ ਦਿਖਾਉਣੇ ਆ ਵੀ ਕੀ ਸਿਸਟਮ ਆ। ਆਹ ਲਓ ਵੀ ਚੱਕੋ ਵੀ ਮਿੱਤਰੋ, ਆਪਾਂ ਆ ਗਏ ਆਪਣੀ ਦੂਜੇ ਪਾਸੇ ਖੇਤ 'ਚ ਜਿਹੜੀ ਮੋਟਰ ਆ ਉਹ ਤੇ। ਤੇ ਆਹ ਦੇਖੋ ਆਪਾਂ ਕਿਵੇਂ ਤਿਆਰ ਕੀਤੀ ਹੋਈ ਹੈ ਇਹ ਮੋਟਰ। ਆਹ ਸੀ ਇਹਦਾ ਛੋਟਾ ਜਿਹਾ ਔਲੂ। ਇੱਥੇ ਯਾਰ ਮੈਂ ਛੋਟੇ ਹੁੰਦੇ ਬਹੁਤ ਨਹਾਇਆ ਗਾ। ਪਾਣੀ ਵੀ ਐਨ ਪੂਰਾ ਠੰਡਾ ਪਿਆ ਗਾ। ਬਾਕੀ ਜਿੰਨੇ ਵੀ ਤੁਸੀਂ ਆਹ ਬੋਤਲਾਂ ਦੇਖ ਸਕਦੇ ਹੋਗੇ, ਇਹ ਮੈਂ ਹੀ ਲਾਈਆਂ ਹੋਈਆਂ ਨੇ ਕੱਟ ਕੇ, ਔਰ ਇਹ ਬੂਟੇ ਬਾਟੇ ਜਿਹੜੇ ਲਾਏ ਹੋਏ ਨੇਗੇ। ਤੇ ਇਹਨੂੰ ਆਪਾਂ ਚਿੱਟੇ ਰੰਗ ਦੀ ਕਲੀ ਵੀ ਕਰੀ ਹੋਈ ਆ ਮੋਟਰ ਨੂੰ, ਤੁਸੀਂ ਦੇਖ ਸਕਦੇ ਹੋ। ਬਾਕੀ ਇੱਧਰ ਵੀ ਆਪਾਂ ਜਿਹੜੇ ਆਹ ਦਰਖਤ ਦਰੁਖਤ ਨੇ, ਆਹ ਸਾਰਾ ਕੁਝ ਆਪਾਂ ਹੀ ਲਾਇਆ ਹੋਇਆ ਗਾ, ਆਹ ਡੇਗਾ ਡੂਗਾ। ਤੁਹਾਨੂੰ ਮੈਂ ਉਰੇ ਕਿਹਾ ਸੀਗਾ ਮੈਂ ਆਪਦੇ ਨਾਂ ਦਿਖਾਊਂਗਾ ਲਿਖਿਆ ਹੋਇਆ। ਆਹ ਦੇਖੋ ਜੀ, ਆਹ ਲਿਖਿਆ ਹੋਇਆ ਮੇਰਾ ਨਾਂ ਸਾਹਿਲਦੀਪ, ਉਹ ਲਿਖਿਆ ਹੋਇਆ ਮੇਰੇ ਭਾਈ ਦਾ ਨਾਂ ਮਾਨਵਦੀਪ। ਚੱਲੀਏ?
ਚਲੋ ਜੀ, ਚੱਲੀਏ।
ਹਾਂਜੀ, ਹੁਣ ਆਪਾਂ ਚੱਲਦੇ ਆਂਗੇ ਆਪਣੀ ਪਹਿਲਾਂ ਵਾਲੀ ਮੋਟਰ ਤੇ, ਕਿਉਂਕਿ ਉੱਥੇ ਆਪਾਂ ਆਪਣੇ ਭਾਈਆਂ ਦਾ ਹਿਸਾਬ ਕਿਤਾਬ ਵੀ ਕਰਨਾ ਗਾ।
ਹੁਣ ਆਪਾਂ ਲੱਗੇ ਆਂ ਕਰਨ ਹਿਸਾਬ ਕਿਤਾਬ ਬੰਦੇ ਦਾ। ਕਿਵੇਂ ਆ?
ਠੀਕ ਹੈ ਸਰਦਾਰ ਜੀ।
ਹੋਰ ਦੱਸ।
ਬਹੁਤ ਵਧੀਆ। 30 ਰੁਪਏ। ਕਿੰਨੇ ਬਣ ਗਏ? 630।
ਕਿੰਨੇ ਪੰਪ ਲਵਾਏ ਸੀ ਆਪਾਂ?
21।
21? 21 ਪੰਪਾਂ ਦਾ 630 ਰੁਪਏ ਲੈਤਾ ਹੈ।
ਹਾਂ।
ਚੱਲ ਠੀਕ ਆ, ਚੱਲੀਏ ਫਿਰ।
ਚਲੋ ਜੀ, ਠੀਕ ਹੈ, ਓਕੇ। ਠੀਕ ਹੈ ਸਰਦਾਰ ਜੀ, ਓਕੇ। ਹਾਂ, ਠੀਕ ਹੈ ਜੀ।
ਚੱਲ ਠੀਕ ਆ। ਚਲੋ ਜੀ, ਹੁਣ ਤੁਹਾਨੂੰ ਦਿਖਾਉਣੇ ਆ ਆਪਾਂ ਜਿਹੜੀ ਆਪਣੀ ਹੈਗੀ ਹੈਗੀ ਪਿੰਡ ਮੋਟਰ। ਬੰਦੇ ਦਾ ਆਪਾਂ ਹਿਸਾਬ ਕਿਤਾਬ ਕਰਤਾ ਤੇ ਚਲੋ ਆਪਾਂ ਹੁਣ ਚੱਲਦੇ ਆਂਗੇ ਪਿੰਡ ਵਾਲੀ ਮੋਟਰ ਤੇ। ਚਲੋ ਜੀ ਚੱਲੀਏ। ਤਾਂ ਤੁਸੀਂ ਦੇਖ ਸਕਦੇ ਹੋਗੇ ਉਰੇ ਕਿੰਨਾ ਸ਼ਾਨਦਾਰ ਮੌਸਮ ਹੋਇਆ ਹੋਇਆ ਅੱਜ। ਆਹ ਦੇਖੋ, ਖੇਤ ਆ ਕੇ ਤਾਂ ਯਾਰ ਬਾਹਲਾ ਹੀ ਜੀ ਲੱਗਦਾ ਗਾ। ਆਹ ਦੇਖੋ ਮਿੱਤਰੋ, ਆਹ ਆ ਗਈ ਮੋਟਰ ਤੇ ਇਹਨੂੰ ਅੰਡਰਗਰਾਉਂਡ ਪਾਈਪ ਲੱਗਿਆ ਹੋਇਆ ਹੈਗਾ। ਤੇ ਇਹ ਜਿਹੜਾ ਅੰਡਰਗਰਾਉਂਡ ਪਾਈਪ ਆ, ਇਹ ਕਿੱਥੇ ਜਾਂਦਾਗਾ, ਇਹ ਵੀ ਤੁਹਾਨੂੰ ਚੱਲ ਕੇ ਦਿਖਾਉਣੇ ਆ। ਆਇਓ ਚੱਲੀਏ। ਆਹ ਦੇਖੋ ਮਿੱਤਰੋ, ਆਹ ਜਿਹੜਾ ਅੰਡਰਗਰਾਉਂਡ ਹੈਗਾ, ਇਹ ਉਰੇ ਆ ਕੇ ਨਿਕਲਦਾਗਾ। ਆਹ ਜਿੰਨੀ ਵੀ ਉਰੇ ਆ ਸਾਰੀ ਜ਼ਮੀਨ ਆ, ਤੁਸੀਂ ਦੇਖ ਲਓ ਆਪਣੇ ਘਰ ਦੇ ਸਾਈਡ ਤੇ, ਇਹ ਸਾਰੀ ਆਪਣਾ ਟੱਕ ਹੈਗਾ ਚੌਰਸਰੋਂ। ਆਇਓ ਤੁਹਾਨੂੰ ਸਾਡੇ ਤਾਇਆ ਜੀ ਨਾਲ ਵੀ ਮਿਲਾਉਣੇ ਆ। ਹਾਂਜੀ, ਸਤਿ ਸ੍ਰੀ ਅਕਾਲ ਤਾਇਆ ਜੀ, ਕੀ ਹਾਲ ਹੈ ਜੀ?
ਬਹੁਤ ਵਧੀਆ ਜੀ, ਜਮਾ ਓਕੇ ਕੰਮ।
ਕੀ ਬਣਦਾ?
ਉਹ ਬਣਨਾ ਕੀ ਆ, ਵਿਹਲੇ ਹੁਣ ਤਾਂ ਜੀਰੀਆਂ ਜੂਰੀਆਂ ਲੱਗੀਆਂ ਪਈਆਂ ਨੇ, ਹੁਣ ਤਾਂ ਵਿਹਲੇ ਆ ਪੁੱਤ।
ਬਲਜਿੰਦਰ ਦਾ ਆਉਂਦਾ ਫੋਨ?
ਹਾਂ ਬਲਜਿੰਦਰ ਠੀਕ ਠਾਕ ਆ, ਹਾਂ
ਚਲੋ ਵਧੀਆ, ਠੀਕ ਹੀ ਚਾਹੀਦਾ।
ਹਾਂ, ਬਹੁਤ ਵਧੀਆ ਜੀ।
ਕੀ ਲੱਗਦਾ ਆਊ ਅੱਜ ਮੀਂਹ?
ਮੀਂਹ ਲੱਗਦੇ ਨੇ ਚਾਂਸ, ਗਰਮੀ ਬਹੁਤ।
ਹਾਂ,
ਹੋਰ ਸੁਣਾਓ?
ਹੋਰ ਠੀਕ ਆ। ਇੱਧਰ ਵੀ ਹੈਗੇ ਹੈਗੇ 20 ਕੁ ਵਿੱਘੇ ਜ਼ਮੀਨ ਆਪਣੀ ਇਹ, 20 ਬਾਈ, ਹਾਂ 22 ਕਾ। ਉਹ ਦੇਖੋ ਦੋਨੇ ਭਾਈ ਖੜੇ ਕਿਵੇਂ ਲੱਗਦੇ ਨੇਗੇ।
ਹੋਰ ਹੁਣ ਟਾਈਮ ਘੱਟ ਆ ਗਿਆ, ਬਸ ਜਿਹੜਾ ਲੱਗ ਗਿਆ ਲੱਗ ਗਿਆ।
ਚੱਲ ਹੋਰ ਸੁਣਾਓ ਫਿਰ।
ਹਾਂ, ਵਧੀਆ।
ਹਾਂਜੀ ਮਿੱਤਰੋ, ਤੁਸੀਂ ਅੱਜ ਸਾਡਾ ਬਲੌਗ ਦੇਖ ਹੀ ਲਿਆ ਤੇ ਥੱਲੇ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਸਾਡਾ ਅੱਜ ਦਾ ਬਲੌਗ ਕਿਵੇਂ ਲੱਗਿਆ, ਤੇ ਸਾਰੇ ਜਾਣੇ ਦੱਬ ਕੇ ਲਾਈਕ ਤੇ ਸ਼ੇਅਰ ਕਰ ਦਿਓ ਸਾਡੇ ਬਲੌਗ ਨੂੰ। ਚਲੋ ਠੀਕ ਆ, ਜਿੰਨਾ ਚਿਰ ਅਗਲਾ ਬਲੌਗ ਨਹੀਂ ਆਉਂਦਾ, ਲਵ you ਆ ਸਾਰਿਆਂ ਨੂੰ ਤੇ ਆਪਦਾ ਧਿਆਨ ਰੱਖੋ। Okay bye.
ਭਰ ਕੇ ਲਵ you. ਕਮੈਂਟਾਂ ਦੀ ਕੱਢ ਦੋ ਤੁੱਕੀ।
ਬਾਏ।